ਥਾਣਾ ਧਾਰੀਵਾਲ ਦੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਹੁਸ਼ਿਆਰਪੁਰ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟ ਤੇ ਲਿਆਂਦੇ ਗਏ ਮਨਪ੍ਰੀਤ ਉਰਫ ਜਸ਼ਨ ਦੀ ਨਿਸ਼ਾਨਦੇਹੀ ਤੇ ਧਾਰੀਵਾਲ ਪੁਲਿਸ ਨੇ ਹਥਿਆਰਾਂ ਦੀ ਕੀਤੀ ਵੱਡੀ ਬਰਾਮਦੀ। ਇਸ ਸੰਬੰਧੀ ਥਾਣਾ ਐਸਐਚਓ ਧਾਰੀਵਾਲ ਤੇ ਮੈਡਮ ਬਲਜੀਤ ਕੌਰ ਨੇ ਦੱਸਿਆ ਕਿ ਉਹਨਾਂ ਵੱਲੋਂ ਧਾਰੀਵਾਲ ਪੁਲਿਸ ਸਟੇਸ਼ਨ 'ਚ ਬੀਤੇ ਦਿਨੀ ਇੱਕ ਐਫ ਆਈ ਆਰ ਕੱਟੀ ਗਈ ਸੀ, ਜਿਸ ਵਿੱਚ ਇੱਕ ਨੌਜਵਾਨ ਵਿਕਰਮ ਪੱਟੀ, ਜੋ ਕਿ ਧਾਰੀਵਾਲ ਦਾ ਰਹਿਣ ਵਾਲਾ ਸੀ, ਇੱਕ ਹਥਿਆਰਾਂ ਦੀ ਰਿਕਵਰੀ ਹੋਈ ਸੀ। ਮੁੱਢਲੀ ਪੁੱਛਗਿੱਛ ਦੌਰਾਨ ਵਿਕਰਮ ਪੱਟੀ ਨੇ ਮਨਪ੍ਰੀਤ ਉਰਫ ਜਸ਼ਨ ਦੇ ਨਾਲ ਆਪਣੇ ਸਬੰਧਾਂ ਨੂੰ ਲੈ ਕੇ ਗੱਲ ਕਬੂਲੀ ਸੀ, ਜਿਸ ਉੱਪਰ ਇਸ ਜਸ਼ਨ ਨਾਮੀ ਨੌਜਵਾਨ, ਜੋ ਕਿ ਪਹਿਲਾਂ ਹੀ ਇੱਕ ਅਪਰਾਧਿਕ ਮੁਕੱਦਮੇ ਵਿੱਚ ਹੁਸ਼ਿਆਰਪੁਰ ਜੇਲ੍ਹ ਵਿੱਚ ਬੰਦ ਸੀ, ਉਸ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਹੈ, ਜਿਸ ਕੋਲੋਂ ਪੁੱਛਗਿੱਛ ਦੌਰਾਨ ਇੱਕ ਦੇਸੀ ਕੱਟਾ ਅਤੇ ਇੱਕ ਏਅਰ ਗਨ, ਦਸ ਰੌਂਦ ਬਰਾਮਦ ਹੋਏ ਹਨ। ਉਹਨਾਂ ਦੱਸਿਆ ਕਿ ਇਹ ਨੌਜਵਾਨ ਅਪਰਾਧਿਕ ਛਵੀ ਦਾ ਹੈ ਅਤੇ ਟਾਂਡਾ ਪੁਲਿਸ ਸਟੇਸ਼ਨ ਦੇ ਵਿੱਚ ਪਹਿਲਾਂ ਵੀ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਹੈ। ਬਾਕੀ ਇਸ ਨੂੰ ਰਿਮਾਂਡ ਤੇ ਲੈ ਕੇ ਹੋਰ ਵੀ ਬਰੀਕੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਾਨੂੰ ਮਨਪ੍ਰੀਤ ਉਰਫ ਜਸਨ ਜਿਹੜਾ ਹੈਗਾ, ਟਾਹਲੀ ਪਿੰਡ ਦਾ ਰਹਿਣ ਵਾਲਾ ਹੈਗਾ, ਅਸੀਂ ਉਹਨੂੰ ਪ੍ਰੋਟੈਕਸ਼ਨ ਵਾਰੰਟ ਤੇ ਹੁਸ਼ਿਆਰਪੁਰ ਜੇਲ੍ਹ ਚੋਂ ਅਸੀਂ ਇਹਨੂੰ ਲੈ ਕੇ ਆਏ ਸੀਗੇ। ਇਹਦੀ ਪੁੱਛਗਿੱਛ ਦੇ ਵਿੱਚ ਅਸੀਂ ਇੱਕ ਦੇਸੀ ਪਿਸਟਲ ਕੱਟਾ ਜਿਹਨੂੰ ਕਹਿੰਦੇ ਤੇ ਦਸ ਰੌਂਦ, ਇੱਕ ਏਅਰ ਗਨ ਜਿਹੜੀ ਇਹਦੇ ਕੋਲੋਂ ਅਸੀਂ ਬਰਾਮਦ ਕੀਤੀ ਆ। ਇਹਦੇ ਵਿੱਚ ਸਾਡੇ ਧਾਰੀਵਾਲ ਥਾਣੇ 'ਚ ਇਕਾਨਵੇਂ ਨੰਬਰ ਮੁਕੱਦਮਾ ਉਨੱਤੀ ਅੱਠ ਚੌਵੀ ਨੂੰ ਪੱਚੀ ਚੁਰੰਜਾ ਉਨਾਹਠ ਦਾ ਇੱਕ ਪਰਚਾ ਦਰਜ ਹੋਇਆ ਸੀ, ਜਿਹਦੇ ਵਿੱਚ ਵਿਕਰਮ ਭੱਟੀ ਜਿਹੜਾ ਹੈਗਾ, ਅਸੀਂ ਉਹਦੇ ਕੋਲੋਂ ਇਹ ਰਿਕਵਰ ਕੀਤਾ ਸੀ। ਉਹਦੀ ਫਿਰ ਪੁੱਛਗਿੱਛ ਵਿੱਚ ਇਹ ਸਾਨੂੰ ਉਹਨੇ ਦੱਸਿਆ ਵੀ ਮੈਂ ਜਿਹੜਾ ਹੈਗਾ ਵਾ, ਉਹਨੇ ਇੱਥੇ ਆਉਂਦਾ ਸੀਗਾ, ਉਹ ਇਹਦੇ ਨਾਲ ਰਿਲੇਸ਼ਨ ਸੀਗੇ ਭੱਟੀ ਦੇ ਨਾਲ ਜਸ਼ਨ ਦੇ, ਇੱਥੇ ਆਉਂਦਾ ਸੀਗਾ, ਉਹਦੇ ਕੋਲੋਂ ਹੀ ਮੈਂ ਲਿਆ ਹੈਗਾ। ਫਿਰ ਉਹਦੀ ਨਿਸ਼ਾਨ ਉਹਦੇ ਬਿਆਨਾਂ 'ਚ ਆਪਾਂ ਨਾਮਜ਼ਦ ਕੀਤਾ ਇਹਨੂੰ ਤੇ ਫਿਰ ਅਸੀਂ ਇਹਨੂੰ ਹੁਣ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਆਏ, ਜਿਹਨੇ ਸਾਨੂੰ ਹੁਣ ਆ ਜਿਹੜੇ ਹੈਗਾ ਰਿਕਵਰ ਕਰਾਇਆ। ਇਹਦੇ ਵਿੱਚ ਇਹ ਟਾਂਡੇ ਥਾਣੇ 'ਚ ਵੀ ਜਿਹੜਾ ਅਸੀਂ ਵੈਪਨ ਰਿਕਵਰ ਕੀਤਾ, ਟਾਂਡੇ ਥਾਣੇ ਵਿੱਚ ਵੀ ਇਹਨਾਂ ਤੇ ਪਰਚਾ ਦਰਜ ਹੋਇਆ ਵਾ, ਇਹ ਇੱਕ ਸੌ ਤਿਰਾਸੀ ਐਫ ਆਈ ਆਰ ਸੱਤ ਅੱਠ ਚੌਵੀ ਨੂੰ ਇੱਕ ਸੌ ਨੌਂ ਪੈਂਤੀ ਬੀ ਐਨ ਐਸ ਦੇ ਤਹਿਤ ਇੱਕ ਪਰਚਾ ਦਰਜ ਹੋਇਆ, ਜਿਹੜਾ ਇਹਨਾਂ ਨੇ ਇਸ ਵਾਰਦਾਤ ਦੇ ਵਿੱਚ ਵੈਪ ਇਹ ਕੱਟਾ ਜਿਹੜਾ ਯੂਜ਼ ਕੀਤਾ ਸੀ, ਉਹ ਅਸੀਂ ਇਹ ਜਿਹੜਾ ਹੈਗਾ ਰਿਕਵਰ ਕੀਤਾ ਇਹਨਾਂ ਕੋਲੋਂ।
ਕਿੰਨਾ ਮੈਡਮ ਅਜੇ ਕੀਤਾ ਰਿਕਵਰ, ਕੀ ਕੀ ਕੀਤਾ ਜੀ?
ਇੱਕ ਇੱਕ ਤਾਂ ਅਸੀਂ ਪਹਿਲਾਂ ਅਹ, ਵਿਕਰਮ ਭੱਟੀ ਕੋ ਪਿਸਟਲ ਕੀਤਾ, ਦੂਸਰਾ ਹੁਣ ਅਸੀਂ ਜਿਹੜਾ ਇਹ ਜਸ਼ਨ ਕੋਲੋਂ ਕੀਤਾ ਹੈਗਾ, ਮਨਪ੍ਰੀਤ ਜਸ਼ਨ ਕੋਲੋਂ ਕੀਤਾ, ਇਹ ਇਕੱਠਾ ਕੀਤਾ। ਇੱਕ ਅਹ, ਜਿਹੜੇ ਹੈਗੇ ਦਸ ਰੌਂਦ ਕੀਤੇ ਹੁਣ ਤੇ ਨਾਲ ਇੱਕ ਏਅਰ ਗਨ ਜਿਹੜੀ ਹੈਗੀ ਅਸੀਂ ਰਿਕਵਰ ਕੀਤੀ ਇਹਦੇ ਨਾਲ।
ਮੈਡਮ, ਆਇਆ ਸਾਹਮਣੇ?
ਬਿਲਕੁਲ ਇਹੋ ਜਿਹੀ ਗੱਲ ਹੈਗੀ ਹੈ ਜੀ। ਇਹਨਾਂ ਨੇ ਲੜਾਈਆਂ ਝਗੜੇ ਕਰਨ ਵਾਸਤੇ, ਲੁੱਟਾਂ ਖੋਹਾਂ ਕਰਨ ਵਾਸਤੇ ਜਿਹੜੇ ਹੈਗੇ ਆ, ਇਹ ਸਾਰਿਆਂ ਦਾ ਇੱਕ ਗੈਂਗ ਆ ਉਧਰ, ਸਾਰਿਆਂ ਦਾ ਇਕੱਠਿਆਂ ਦਾ ਗੈਂਗ ਸੀਗਾ, ਜਿਹੜੇ ਕਿ ਹੁਣ ਕਈ ਕੁਝ ਤੇ ਸਾਨੂੰ ਉਹਨਾਂ ਦੇ ਐਡਰੈਸ ਵੀ ਨਹੀਂ ਸਾਰੇ ਕਲੀਅਰ ਹੋਏ ਹੈਗੇ।
ਜੀ।
ਉਹ ਉੱਥੋਂ ਵਾਲੀ ਪੁਲਿਸ ਨੂੰ ਜਿਹੜੇ ਲੜੀਂਦੇ ਹੈਗੇ ਆ, ਜਿਹੜਾ ਪਰ ਸਾਡੇ ਨਾਲ ਲੜੀਂਦਾ ਸੀ, ਅਸੀਂ ਉਹਨੂੰ ਕਰ ਲਿਆ ਹੈਗਾ।